ਗੁਰਦੁਆਰੇ ਬਣੇ ਸਿਰਫ ਗੁਰੂ ਤੱਕ ਪਹੁੰਚਣ ਵਾਸਤੇ ਗੁਰਦੁਆਰਾ ਬਣੇ ਸਿਰਫ ਸੱਚ ਤੱਕ ਪਹੁੰਚਣ ਵਾਸਤੇ ਪਰ ਜੇ ਗੁਰਦੁਆਰੇ ਦਾ ਸਹੀ ਇਸਤੇਮਾਲ ਨਹੀਂ ਤਾਂ ਇਤਨੀ ਗੱਲ ਜ਼ਰੂਰ ਹੈ ਕਿ ਉਸਨੇ ਆਪਣੀ ਜ਼ਿੰਦਗੀ ਦਾ ਵੀ ਸਹੀ ਇਸਤੇਮਾਲ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ ਜਾਤ ਹੈ ਹੀ ਨਹੀਂ ਅਗਰ ਜਾਤ ਹੋਵੇ ਉਹ ਮਨ ਗੁਰਦੁਆਰੇ ਦੀ ਬੇਦਬੀ ਨਹੀਂ ਕਰੇਗਾ ਇਤਨੀ ਮਿਹਰਜ਼ ਕਰਦੇ ਆਦਬ ਨਾਲ ਆਵੇਗਾ ਆਦਬ ਨਾਲ ਬੈਠੇਗਾ ਅਦਬ ਨਾਲ ਸੁਣੇਗਾ ਅਦਬ ਨਾਲ ਸਾਰੇ ਕੰਮ ਕਰੇਗਾ ਹੋਰ ਅਦਬ ਹੀ ਬਜ਼ੁਰਗਈ ਦਾ ਬਜ਼ੁਰਗ ਦੇ ਸਤਿਕਾਰ ਦਾ ਪਹਿਲਾ ਚਿੰਨ ਹੈ ਅਦਬ ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨوں ਨੇ ਇਕਬਾਲ ਨੇ ਸਾਫ਼ ਕਹਿ ਦਿੱਤਾ ਅਦਬ ਗੁਰੂ ਨਾਲ ਪਿਆਰ ਹੈ ਅਦਬ ਪਰਮਾਤਮਾ ਨਾਲ ਪਿਆਰ ਹੈ ਅਦਬ ਜਿੱਥੇ ਬੇਅਦਬੀ ਹੈ ਉੱਥੇ ਇੱਕ ਗਲਤ ਮਨੁੱਖ ਨੇ ਮੰਨ ਲਈ ਕਿ ਮੈਥੋਂ ਵੱਡਾ ਨਹੀਂ ਕੋਈ ਅਦਬ ਕਰਨ ਦੀ ਲੋੜ ਨਹੀਂ ਅਦਬ ਬੰਦਾ ਕਿਸ ਦਾ ਕਰਦਾ ਆਪਣੇ ਤੋਂ ਵੱਡੇ ਦਾ ਤੇ ਜੀ ਬੇਅਦਬੀ ਇਹ ਤੁਮ ਗਲਤ ਸਪਸ਼ਟ ਹੋ ਗਈ ਗੁਰੂ ਕੋਈ ਵੱਡਾ ਨਹੀਂ ਗੁਰਦੁਆਰਾ ਕੋਈ ਵੱਡਾ ਨਹੀਂ ਅਸੀਂ ਗਲਤ ਇਸਤੇਮਾਲ ਕਰ ਸਕਦੇ ਬੇਅਦਬੀ ਕਰ ਨਹੀਂ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਸਲਈਆ ਮੈਂ ਤੁਹਾਡੇ ਸਾਹਮਣੇ ਰੱਖਾਂ ਭਾਈ ਸਾਹਿਬ ਕਹਿੰਦੇ ਨੇ ਬਾਹਰ ਕੀ ਅਦਨ ਬੂਝਤ ਜਲ ਸਰਤਾ ਕੇ ਨਾਓਂ ਮੇ ਜੋ ਆਗ ਲਾਗੇ ਕੈਸੇ ਕਹਿ ਬੁਝਾਈਏ ਮਕਾਨ ਨੂੰ ਅਗ ਲੱਗ ਜਾਇਆ ਦੁਕਾਨ ਨੂੰ ਅਗ ਲੱਗ ਜਾਇਆ ਤੇ ਪਾਣੀ ਨਾਲ ਬੁਝਾਵਾਂਗੇ ਤੇ ਭਾਈ ਜੀ ਕਹਿੰਦੇ ਨੇ ਪਾਣੀ ਨੂੰ ਅਗ ਲੱਗ ਜਾਇ ਇਥੇ ਫਿਰ ਕੀ ਕਰੀਏ ਫਿਰ ਕਿਸ ਤਰ੍ਹਾਂ ਬੁਝਾਈਏ चोरन के त्रास ओट लीजिए कोट गढ़ गढ़ में जो लूट लीजिए कहां तक जाइए चोरों तो भजदे डाकुआ तो बचते हो चले जाइए थाने तो पुलिसी फिर कितने जाइए फिर किसे जाइए भाई साहब तैसे माया डर डरपत हार जो गुरुद्वारे आवे कहां जो व्यापे माया कहां ठहराई ਦੁਨੀਆ ਦੇ ਕਲੇਸ਼ਾਂ ਤੋਂ ਡਰਦੇ ਹੋਏ ਦੁਨੀਆ ਦੇ ਵਿਕਾਰਾਂ ਤੋਂ ਡਰਦੇ ਹੋਏ ਦੁਨੀਆ ਦੇ ਅਨਰਥ ਤੋਂ ਡਰਦੇ ਆਈਏ ਗੁਰਦੁਆਰੇ ਕਿ ਗੁਰਦੁਆਰੇ ਵੀ ਅਨਰਥ ਕਰਨ ਲੱਗੀ ਤੇ ਫਿਰ ਕਿੱਥੇ ਜਾਵਾਂਗੇ ਤੇ ਪਾਣੀ ਵਿੱਚ ਅੱਗ ਲੱਗਦੇ ਕਿ ਕਿਸ ਤਰ੍ਹਾਂ ਮੁਝਾਂਗੇ ਕਿ ਤੇ ਪਾਣੀ ਵਿੱਚ ਅੱਗ ਲੱਗਦੇ ਜੇ ਗੁਰਦੁਆਰੇ ਵੀ ਅਨਰਥ ਕਰਨਾ ਹੈ ਤਾਂ ਮੈਂ ਇਤਨੀ ਅਰਜ਼ ਕਰਦਿਆਂ ਗੁਰਦੁਆਰਾ ਨਾ ਕੋਈ ਪਲੇ ਗਰਾਊਂਡ ਹੈ ਨਾ ਇਹ ਕਲੱਬ ਹੈ ਨਾ ਇਹ ਥੀਏਟਰ ਹੈ ਇੱਥੇ ਕੋਈ ਇੰਦਰੀਆਂ ਦਾ ਰਸ ਨਹੀਂ ਇੱਥੇ ਕੋਈ ਮਨੋਰੰਜਨ ਨਹੀਂ ਜਿਤੇ ਅੱਖਾਂ ਦਾ ਰਸ ਲੈਣ ਵਾਸਤੇ ਨਹੀਂ ਆਣਾ ਤੇ ਨਾ ਹੀ ਗੁਰਬਾਣੀ ਅੱਖਾਂ ਦਾ ਰਸ ਹੈ ਨਾ ਜ਼ਬਾਨ ਦਾ ਹੈ ਰਸ ਹੈ ਨਾ ਕੰਨਾਂ ਦਾ ਰਸ ਹੈ ਨਾ ਖਲੜੀ ਦਾ ਰਸ ਹੈ ਇਹ ਆਤਮਾ ਦਾ ਰਸ ਹੈ ਹੁਣ ਆਤਮਾ ਦਾ ਰਸ ਮਾਣਨ ਵਾਸਤੇ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਆਪਣੇ ਜੀਵਨ ਦਾ ਸਹੀ ਇਸਤੇਮਾਲ ਕਰੇ ਕਾਦਰ کریم ਨੇ ਬਹੁਤ ਵੱਡੀ ਬਖਸ਼ਿਸ਼ ਸਾਨੂੰ ਇਹ ਸਰੀਰ ਦਿੱਤਾ ਹੈ ਇਹ ਕਾਇਆ ਦਿੱਤੀ ਹੈ ਤੇ ਇਸ ਕਾਇਆ ਦਾ ਸਹੀ ਇਸਤੇਮਾਲ ਕਰਨਾ ਹੈ ਇਸ ਦਾ ਸਹੀ ਪ੍ਰਯੋਗ ਕਰਨਾ ਹੈ ਸਾਇਦ ਕਹਿੰਦੇ ਨੇ ਜੋ ਕਾਇਆ ਦਾ ਸਹੀ ਪ੍ਰਯੋਗ ਕਰਦਾ ਹੈ ਉਹ ਬੰਦਾ ਧਰਮ ਖੰਡ ਲੀਏ ਪਹੁੰਚ ਗਿਆ ਪਹਿਲੀ ਸਟੇਜ ਤੇ